ਤਿਆਰ ਘਰ 'ਚ। ਤੇ ਮਹਾਰਾਜ ਕਹਿੰਦੇ, ਆਹ ਅਸਲੀਅਤ ਹੈ ਦੁਨੀਆ ਦੀ। ਪਰ ਇੱਥੇ ਮੈਂ ਇੱਕ ਬੇਨਤੀ ਜ਼ਰੂਰ ਕਰਨੀ ਚਾਹਾਂਗਾ ਸਾਧ ਸੰਗਤ ਜੀ, ਅਸਲ 'ਚ ਜੋ ਮਾਹੌਲ ਅਸੀਂ ਘਰ ਦੇ ਵਿੱਚ ਆਪਣੇ ਬੱਚਿਆਂ ਨੂੰ ਦੇ ਰਹੇ ਹਾਂ, ਮਤ ਕੋਈ ਸਮਝੇ ਵੀ ਸ਼ਾਇਦ ਸਾਡਾ ਬੀਜਿਆ ਕਦੇ ਅੱਗੇ ਨਹੀਂ ਹੋਣਾ, ਵੀ ਅਸੀਂ ਆਪਣੇ ਸੱਸ ਦੇ ਨਾਲ, ਆਪਣੇ ਮਾਂ ਪਿਓ ਨਾਲ ਧੱਕਾ ਕਰਾਂਗੇ ਤੇ ਕਿਤੇ ਸਾਡੇ ਵਾਲਿਆਂ ਨੇ ਨਹੀਂ ਜੀ ਕਰਨਾ। ਅਸੀਂ ਕਰ ਰਹੇ ਹਾਂ ਆਪਣੇ ਮਾਂ-ਬਾਪ ਦੇ ਨਾਲ ਗਲਤ, ਪਰ ਅਸੀਂ ਸੋਚ ਰਹੇ ਹਾਂ ਕਿ ਸਾਡੇ ਵਾਲੇ ਜਿਹੜੇ ਨਾ ਇਹ ਸਾਨੂੰ ਬਹੁਤ ਜ਼ਰੂਰ ਸਾਂਭਣਗੇ। ਇੱਕ ਛੋਟੀ ਜਿਹੀ ਐਗਜ਼ਾਮਪਲ ਤੁਹਾਡੇ ਸਾਹਮਣੇ ਰੱਖਣ ਲੱਗਾ। ਇੱਕ ਛੋਟਾ ਜਿਹਾ ਪਰਿਵਾਰ ਸੀਗਾ, ਉਸ ਪਰਿਵਾਰ ਦੇ ਵਿੱਚ ਬਹੁਤੇ ਜੀ ਨਹੀਂ ਆ, ਇੱਕ ਬਜ਼ੁਰਗ ਮਾਂ ਵਾ, ਇੱਕ ਨੂੰਹ ਵਾ, ਇੱਕ ਉਹਦਾ ਪੁੱਤਰ ਆ ਤੇ ਇੱਕ ਛੋਟਾ ਜਿਹਾ ਪੋਤਰਾ ਵਾ। ਪੋਤਰਾ ਉਹ ਘਰ ਦੇ ਵਿੱਚ ਇੱਕ ਦਿਨ ਮਾਂ ਵਿਚਾਰੀ ਬਾਥਰੂਮ ਚੋਂ ਸਵੇਰੇ ਨਿਕਲਦੀ ਆ, ਐਨਕ ਭੁੱਲ ਜਾਂਦੀ ਆ ਬਜ਼ੁਰਗ, ਤੇ ਪੁੱਛਦੀ ਆ ਆਪਣੀ ਨੂੰਹ ਨੂੰ, ਧੀਏ ਕਿਤੇ ਮੇਰੀ ਐਨਕ ਤਾਂ ਨਹੀਂ ਵੇਖੀ? ਤੇ ਨੂੰਹ ਅੱਗੋਂ ਖੱਪੀ ਟੱਪੀ ਸੀਗੀ, ਪੋਤੇ ਨੂੰ ਤਿਆਰ ਕਰ ਰਹੀ ਸੀਗੀ ਆਪਣੇ ਪੁੱਤਰ ਨੂੰ, ਤੇ ਉਹ ਅੱਗੋਂ ਕਹਿੰਦੀ, ਮਾਈ ਤੇਰਾ ਰੋਜ਼ ਦਾ ਸਿਆਪਾ, ਮੈਨੂੰ ਨਹੀਂ ਪਤਾ ਕਿੱਥੇ ਆ, ਇੱਥੇ ਕਿਤੇ ਰੱਖੀ ਹੋਣੀ, ਮੈਨੂੰ ਨਾ ਬੁਲਾਇਆ ਕਰੋ ਇਸ ਵੇਲੇ, ਤੁਹਾਨੂੰ ਪਤਾ ਮੇਰੇ ਕੋਲ ਟਾਈਮ ਬਹੁਤ ਸ਼ੋਰਟ ਹੁੰਦਾ, ਤੁਸੀਂ ਮੈਨੂੰ ਨਾ ਬੁਲਾਓ, ਮੈਨੂੰ ਕੰਮ ਕਰਨ ਦਿਓ ਆਪਣਾ। ਉਹ ਕਹਿੰਦੀ ਛੱਡੋ ਜੀ, ਬਗਾਨੀ ਧੀ ਹੈ। ਨਹੀਂ, ਆਪਣੇ ਪੁੱਤ ਨੂੰ ਪੁੱਛਦੀ ਹੈ, ਮੁੰਡੇ ਆਪਣੇ ਨੂੰ, ਵੀ ਪੁੱਤਰਾ ਮੇਰੀ ਐਨਕ ਨਹੀਂ ਵੇਖੀ? ਉਹ ਵੀ ਅੱਗੋਂ ਤਿਆਰ ਹੋ ਕੇ ਆਫਿਸ ਚੱਲਿਆ ਸੀਗਾ ਜੀ, ਤੇ ਉਹ ਵੀ ਬੜੀ ਕਾਹਲੀ ਦੇ ਵਿੱਚ ਇੱਕਦਮ ਐਨਕ ਫੜ ਕੇ ਕਹਿੰਦਾ, ਮਾਂ ਤੂੰ ਅੰਨ੍ਹੀ ਹੋਈ ਆ, ਪਈ ਤੈਨੂੰ ਸਾਹਮਣੇ ਤੈਨੂੰ ਦਿਖਦਾ ਹੀ ਨਹੀਂ ਹੈ, ਚਲੋ ਚਲੋ ਪਰੇ ਹੋਵੋ, ਸਾਨੂੰ ਜਾਣ ਦਿਓ। ਉਸ ਮੁੰਡੇ ਆਪਣੇ ਨੂੰ ਆਵਾਜ਼ ਮਾਰਦਾ, ਚੱਲ ਪੁੱਤਰਾ ਛੇਤੀ ਛੇਤੀ ਤੈਨੂੰ ਮੈਂ ਸਕੂਲ ਛੱਡ ਦਿਆਂ। ਉਧਰੋਂ ਮਾਂ ਟਿਫਨ ਚੱਕੀ ਲਈ ਆਉਂਦੀ ਹੈ, ਰੋਜ਼ ਦਾ ਸਿਆ ਆ ਕੇ ਕਹਿੰਦੀ, ਆ ਪੁੱਤਰਾ ਰੋਟੀ ਖਾ ਲੈ ਛੇਤੀ ਛੇਤੀ, ਮੈਂ ਤੇਰਾ ਟਿਫਨ ਪਾਤਾ, ਬ੍ਰੇਕਫਾਸਟ ਕਰ, ਚੱਲ ਚੱਲ ਜਲਦੀ ਪਾਪਾ ਦੇ ਨਾਲ, ਚਲੋ ਚਲੋ ਚਲੋ। ਤੇ ਉਹ ਇੱਕਦਮ ਜਦੋਂ ਮੂੰਹ 'ਚ ਬੁਰਕੀ ਪਾਉਣ ਲੱਗੀ, ਕੀ ਮੰਮਾ ਰੋਜ਼ ਹੀ ਮੇਰੇ ਮੂੰਹ 'ਚ ਆ, ਤੁਹਾਡਾ ਰੋਜ਼ ਦਾ ਸਿਆਪਾ ਰਹਿੰਦਾ। ਜੋ ਉਹਨੇ ਸੁਣਿਆ ਮਾਂ ਕੋਲੋਂ, ਸੱਸ ਨੂੰ ਕਹਿੰਦੀ ਸੀ ਵੀ ਰੋਜ਼ ਦਾ ਸਿਆਪਾ ਤੁਹਾਡਾ ਐਨਕ ਵਾਲਾ, ਤੇ ਪੋਤਰਾ ਵੀ ਅੱਗੋਂ ਕਹਿੰਦਾ ਵੀ ਮਾਂ ਤੇਰਾ ਰੋਜ਼ ਦਾ ਸਿਆਪਾ, ਟਿਫਨ ਖਾ ਲਓ, ਆਹ ਪਾਤਾ। ਉਹ ਕਹਿੰਦੀ ਬਹੁਤ ਬੋਲਣ ਲੱਗ ਪਿਆ ਬਦਤਮੀਜ਼ ਜਿਹਾ। ਤੇ ਉਧਰੋਂ ਘਰ ਵਾਲਾ ਜਦੋਂ ਚੱਲਣ ਲੱਗਾ, ਸਾਧ ਸੰਗਤ ਜੀ, ਉਹ ਚਾਬੀ ਭੁੱਲ ਗਿਆ। ਚਾਬੀ ਭੁੱਲ ਗਿਆ ਤੇ ਉਹ ਪੁੱਛਦਾ ਹੈ ਘਰ ਵਾਲੀ ਨੂੰ ਵੀ ਚਾਬੀ ਨਹੀਂ ਕਿਤੇ ਵੇਖੀ ਗੱਡੀ ਦੀ? ਕਹਿੰਦੀ ਵੀ ਮੈਨੂੰ ਤੇ ਨਹੀਂ ਜੇ ਪਤਾ, ਤੁਸੀਂ ਆਪੇ ਰੱਖੀ ਵੇਖ ਲਓ। ਮੁੰਡੇ ਨੂੰ ਪੁੱਛ ਲੈਂਦਾ ਵੀ ਪੁੱਤਰਾ ਤੂੰ ਚਾਬੀ ਕਿਤੇ ਵੇਖ ਤੇ? ਕਹਿੰਦਾ ਪਾਪਾ ਤੇ ਪਈ, ਅੰਨ੍ਹੇ ਹੋਏ ਜੇ ਤੁਸੀਂ, ਤੁਹਾਨੂੰ ਨਹੀਂ ਪਤਾ ਲੱਗਦਾ। ਉਹ ਜਦੋਂ ਸੁਣਿਆ ਵੀ ਅੰਨ੍ਹੇ ਹੋਏ, ਉਹਨੂੰ ਬੜਾ ਗੁੱਸਾ ਚੜ੍ਹਿਆ, ਖਿੱਚ ਕੇ ਮਾਰੀ ਕੰਨ ਤੇ, ਚੱਲ ਅੱਜ ਤੈਨੂੰ ਸਕੂਲੇ ਛੱਡਦਾ, ਨਾਲੇ ਤੇਰੀ ਪ੍ਰਿੰਸੀਪਲ ਨੂੰ ਦੱਸਦਾ, ਟੀਚਰ ਨੂੰ ਪੁੱਛ ਕੇ ਨਾ ਇਹ ਕੁਝ ਸਿਖਾਉਂਦੇ ਜੇ ਸਕੂਲ ਦੇ ਵਿੱਚ, ਬਹੁਤ ਬਦਤਮੀਜ਼ ਹੈ, ਬੋਲਦਾ ਕਿਵੇਂ ਹੈ। ਤੇ ਪੁੱਤਰ ਜਦੋਂ ਤੁਰਨ ਲੱਗਾ ਨਾ ਬਾਂਹ ਫੜ ਕੇ, ਤੇ ਪਿਓ ਦੀ ਬਾਂਹ ਖਿੱਚ ਕੇ ਇੱਕ ਗੱਲ ਕਹੀ, ਉਸ ਗੱਲ ਨੇ ਉਸ ਮਾਂ-ਬਾਪ ਦੇ ਪੈਰਾਂ ਜ਼ਮੀਨ ਖਿਸਕਾ ਦਿੱਤੀ। ਉਹ ਪੁੱਤਰ ਕਹਿੰਦਾ ਹੈ, ਪਿਤਾ ਜੀ, ਮੇਰੀ ਇੱਕ ਗੱਲ ਸੁਣਿਓ, ਪਾਪਾ, ਮੈਂ ਇਹ ਕੁਝ ਸਕੂਲੋਂ ਨਹੀਂ ਸਿੱਖਦਾ, ਮੇਰਾ ਟੀਚਰ ਇਹ ਕੁਝ ਨਹੀਂ ਮੈਨੂੰ ਸਿਖਾਉਂਦਾ, ਇਹ ਕੁਝ ਮੈਂ ਘਰ ਦੇ ਵਿੱਚੋਂ ਸਿੱਖਦਾ। ਦੋਨੋਂ ਜੀ ਬੜੇ ਸ਼ਰਮਿੰਦੇ ਹੋਏ ਵੀ ਜੋ ਅਸੀਂ ਬੀਜਿਆ, ਜੋ ਅਸੀਂ ਬੋਲਿਆ, ਉਹ ਸ਼ਬਦਾਵਲੀ ਸਾਨੂੰ ਤੇ ਬਿਲਕੁਲ ਹੀ ਅਸਲੀਅਤ ਹੈ। ਦੋ ਸਾਲ ਤੋਂ ਉੱਪਰ ਸਮਾਂ ਹੋ ਗਿਆ ਜੀ ਸਾਨੂੰ ਸਕੂਲ ਦੇ ਵਿੱਚ ਵਿਚਰਦਿਆਂ ਨਾਲ।